ਚੜ੍ਹਦੇ ਸੂਰਜ ਦੀ ਲਾਲੀ ਦੇਖ ਕੇ ਕੰਮ ਤੇ ਜਾਣ ਦਾ ਜੋਸ਼ ਦੁੱਗਣਾ ਹੋ ਜਾਂਦਾ। ਰਾਤ ਰੂਮ 'ਚ ਨੀਂਦ ਪੂਰੀ ਕਰਨ ਤੋਂ ਬਾਅਦ ਜਦੋਂ ਕੰਮ ਤੇ ਜਾਂਦੇ ਆ, ਚੜ੍ਹਦੇ ਸੂਰਜ ਦੀਆਂ ਕਿਰਨਾਂ ਮੱਥੇ ਤੇ ਪੈਂਦੀਆਂ ਤਾਂ ਐਨਰਜੀ ਲੈਵਲ ਕੰਮ ਕਰਨ ਦਾ ਅਪ ਹੋ ਜਾਂਦਾ। ਅੱਜ ਨਾਰਮਲ ਲੋ ਬੈੱਡ ਪਾ ਕੇ ਆਪਾਂ ਕੰਪਨੀ ਵਿੱਚ ਪਹੁੰਚੇ, ਜਿਸ ਜਗ੍ਹਾ ਲੋਡਿੰਗ ਹੋਣੀ ਸੀ। ਇਹ ਕਾਰਗੋ ਬਹੁਤ ਜ਼ਿਆਦਾ ਚੌੜਾ ਸੀਗਾ। ਇਸ ਤਰ੍ਹਾਂ ਦਾ ਕਾਰਗੋ ਲੋਡ ਕਰਾ ਕੇ ਅਸੀਂ ਦੁਪਹਿਰ ਤੋਂ ਬਾਅਦ ਰੈਸਟ ਕਰਨੀ ਹੁੰਦੀ ਆ। ਰਾਤ ਨੂੰ ਜਦੋਂ ਕੰਪਨੀ ਨੂੰ ਇਸ ਨੂੰ ਮੂਵ ਕਰਨ ਦੀ ਪਰਮਿਸ਼ਨ ਮਿਲਦੀ ਆ, ਉਸ ਟਾਈਮ ਹੀ ਨਾਲ ਸੁਪਰਵਾਈਜ਼ਰ ਹੁੰਦਾ ਆ ਸਾਨੂੰ, ਅਸੀਂ ਫੇਰ ਹੀ ਇਹਨੂੰ ਮੂਵ ਕਰ ਸਕਦੇ ਆ। ਜਿੰਨੀ ਡਰਾਈਵਰ ਦੀ ਰਿਸਪੌਂਸਿਬਿਲਟੀ ਇਸ ਨੂੰ ਮੂਵ ਕਰਾਉਣ ਲਈ ਆ, ਕਾਰਗੋ ਨੂੰ ਸੇਫ ਪਹੁੰਚਾਉਣ 'ਚ, ਉਨੀ ਸੁਪਰਵਾਈਜ਼ਰ ਦੀ ਵੀ ਬਰਾਬਰ ਦੀ ਹੁੰਦੀ ਆ। ਇਹ ਜਿਹੜਾ ਵੀਰ ਆ, ਇਸ ਨੇ ਕੰਪਨੀ ਵਿੱਚ ਆ ਕੇ ਹੁਣ ਲਾਇਸੈਂਸ ਬਣਾਇਆ। ਇਹ ਸਿਕਿਉਰਿਟੀ ਦੀ ਜੋਬ ਤੇ ਇਸ ਕੰਪਨੀ ਵਿੱਚ ਆਇਆ ਸੀ। ਦੂਸਰਾ ਵੀਰ ਹਜੇ ਅਪਲਾਈ ਕਰ ਰਿਹਾ ਆ। ਜਿੱਥੇ ਵੀ ਵੀਡੀਓ ਦੇਖ ਰਹੇ ਹੋ, ਵਾਹਿਗੁਰੂ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ, ਖੁਸ਼ ਰੱਖਣ, ਆਬਾਦ ਰੱਖਣ।